Amritsar D C daftar ਦੇ ਬਾਹਰ ਕੰਪਿਊਟਰ ਟੀਚਰਸ ਨੇ ਭੁੱਖ ਹੜਤਾਲ ਦੇ ਪੰਜ ਦਿਨ ਤੋਂ ਧਰਨਾ ਲਗਾ ਕੇ ਬੈਠੇ ਨੇ। ਉਹਨਾਂ ਦਾ ਕਹਿਣਾ ਹੈ ਕਿ ਸਾਡੀਆਂ ਮੰਗਾਂ ਨੂੰ ਮੰਨਿਆ ਜਾਵੇ, ਕਿਉਂਕਿ ਉਹਨਾਂ ਦਾ ਕਹਿਣਾ ਹੈ ਕਿ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਉਣੀ ਸੀ ਤਾਂ ਸਾਡੇ ਨਾਲ ਵਾਅਦਾ ਕੀਤਾ ਗਿਆ ਸੀ ਪੇ ਕਮਿਸ਼ਨ ਅਤੇ ਸੀਆਰਐਸ ਰੂਲ ਨੂੰ ਜਾਰੀ ਕਰਾਂਗੇ, ਮਗਰ ਦੋ ਸਾਲ ਬੀਤ ਗਏ ਨੇ, ਮਗਰ ਸਾਡੇ ਨਾਲ ਜੋ ਵਾਅਦਾ ਕੀਤਾ ਸੀ ਹਜੇ ਤੱਕ ਪੂਰਾ ਨਹੀਂ ਹੋਇਆ। ਇਸ ਤੋਂ ਉਲਟ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਪੰਜ ਦਿਨ ਤੋਂ ਇਸ ਭੁੱਖ ਹੜਤਾਲ ਤੇ ਇੱਥੇ ਬੈਠੇ ਹਾਂ, ਮਗਰ ਕੋਈ ਵੀ ਉੱਚ ਅਧਿਕਾਰੀ ਇੱਥੇ ਸਾਡੀ ਸਾਰ ਲੈਣ ਨੂੰ ਨਹੀਂ ਪਹੁੰਚਿਆ। ਕੀ ਹੈ ਪੂਰੀ ਜਾਣਕਾਰੀ, ਆਓ ਸੁਣਾਉਂਦੇ ਹਾਂ।
ਤੁਸੀਂ ਕਦੋਂ ਆਏ?
ਮੈਂ ਜੀ ਜ਼ਿਲ੍ਹਾ ਪ੍ਰਧਾਨ ਕੰਪਿਊਟਰ ਅਧਿਆਪਕ ਯੂਨੀਅਨ Amritsar ਦਾ ਗਗਨਪ੍ਰੀਤ ਸਿੰਘ ਮੇਰਾ ਨਾਂ ਹੈ ਜੀ। ਤੇ ਸਾਡਾ ਇੱਥੇ ਪੰਜ ਦਿਨ ਹੋ ਗਏ ਨੇ ਲਗਾਤਾਰ ਅਸੀਂ ਭੁੱਖ ਹੜਤਾਲ ਤੇ ਬੈਠੇ ਹੋਏ ਹਾਂ। ਉਹਦਾ ਕਾਰਨ ਇਹ ਆ ਕਿ ਜਦੋਂ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਆਉਣ ਤੋਂ ਪਹਿਲਾਂ ਚੋਣਾਂ ਦੇ ਵਿੱਚ ਵਾਅਦਾ ਕਰਕੇ ਸਾਡੇ ਨਾਲ ਆਏ ਸੀ ਕਿ ਸਾਡੀ ਸਰਕਾਰ ਆਉਂਦਿਆਂ ਹੀ ਅਸੀਂ ਜਿਹੜਾ ਪੇ ਕਮਿਸ਼ਨ ਆ ਤੇ ਨਾਲ ਸੀ ਐਸ ਆਰ ਰੂਲ ਜਿਹੜੇ ਤੁਹਾਡੇ ਪੈਂਡਿੰਗ ਆ, ਉਸੇ ਵੇਲੇ ਅਸੀਂ ਤੁਹਾਨੂੰ ਜਾਰੀ ਕਰਾਂਗੇ, ਜੋ ਕਿ ਦੋ ਸਾਲ ਬੀਤਣ ਦੇ ਬਾਅਦ ਵੀ ਅਜੇ ਤੱਕ ਨਹੀਂ ਇਹਨਾਂ ਨੇ ਪੂਰੇ ਕੀਤੇ। ਹਾਲਾਂਕਿ ਮੈਂ ਇੱਥੇ ਦੱਸਣਾ ਚਾਹੁੰਦਾ ਕਿ ਦੋ ਹਜ਼ਾਰ ਬਾਈ ਦੀ ਦੀਵਾਲੀ ਤੋਂ ਪਹਿਲਾਂ ਸਾਡੇ ਸਿੱਖਿਆ ਮੰਤਰੀ ਸਾਹਿਬ ਨੇ ਤੇ ਮੁੱਖ ਮੰਤਰੀ ਸਾਹਿਬ ਨੇ ਆਪਣੇ ਟਵਿੱਟਰ ਤੇ ਸੋਸ਼ਲ ਮੀਡੀਆ ਅਕਾਊਂਟਸ ਦੇ ਉੱਤੇ ਜਾਣਕਾਰੀ ਸਾਂਝੀ ਕੀਤੀ ਸੀ ਕਿ ਇਹਨਾਂ ਨੂੰ ਅਸੀਂ ਦੀਵਾਲੀ ਗਿਫਟ ਦੇਣ ਜਾ ਰਹੇ ਹਾਂ। ਜਿਹੜੀ ਦੋ ਹਜ਼ਾਰ ਬਾਈ ਦੀ ਦੀਵਾਲੀ ਲੰਘ ਗਈ, ਦੋ ਹਜ਼ਾਰ ਤੇਈ ਦੀ ਲੰਘ ਗਈ, ਹੁਣ ਦੋ ਹਜ਼ਾਰ ਚੌਵੀ ਦੀ ਵੀ ਆ ਰਹੀ ਆ, ਪਰ ਸਾਡਾ ਦੀਵਾਲੀ ਗਿਫਟ ਪਤਾ ਨਹੀਂ ਕਿੱਥੇ ਚਲਾ ਗਿਆ, ਉਹ ਕਿੱਥੇ ਹਵਾ ਦੇ ਵਿੱਚ ਆ, ਸਾਨੂੰ ਅਜੇ ਤੱਕ ਸਮਝ ਨਹੀਂ ਆ ਰਹੀ ਵੀ ਅਸੀਂ ਸੜਕਾਂ ਦੇ ਉੱਤੇ ਰੁਲਣ ਲਈ ਮਜਬੂਰ ਆ। ਤੇ ਵੇਖੋ ਜੀ, ਇਹਨਾਂ ਨੂੰ ਇਹ ਜਦੋਂ ਤੱਕ ਇਹ ਸਾਡੀ ਸਰਕਾਰ ਸਾਨੂੰ ਪੇ ਕਮਿਸ਼ਨ ਤੇ ਆਪਣੇ ਵਾਅਦੇ ਕੀਤੇ ਹੋਏ ਵਾਅਦੇ ਜਿਹੜੇ ਕਿ ਇਹਨਾਂ ਨੇ ਸਾਰੀ ਦੁਨੀਆ ਦੇ ਸਾਹਮਣੇ ਸੋਸ਼ਲ ਮੀਡੀਆ ਦੇ ਉੱਤੇ ਤੇ ਅਖਬਾਰਾਂ ਦੇ ਵਿੱਚ ਕੀਤੇ ਨੇ, ਉਹਨੂੰ ਪੂਰਾ ਨਹੀਂ ਕਰਦੀ, ਓਨਾ ਚਿਰ ਤੱਕ ਸਾਡਾ ਸੰਘਰਸ਼ ਜਾਰੀ ਰਹੇਗਾ ਜੀ।
ਤੁਹਾਡੇ ਕੋਲ ਕੋਈ ਅਧਿਕਾਰੀ ਪ- ਪਹੁੰਚਿਆ ਇੱਥੇ ਪੰਜ ਦਿਨਾਂ 'ਚ?
ਨਹੀਂ ਜੀ, ਸਾਡੇ ਕੋਲ ਇੱਥੇ ਧਰਨੇ ਦੇ ਵਿੱਚ ਕੋਈ ਅਧਿਕਾਰੀ ਨਹੀਂ ਆਇਆ ਜੀ। ਪਰ ਜਦੋਂ ਅਸੀਂ ਕੇਜਰੀਵਾਲ ਸਾਹਿਬ ਤੇ ਮੁੱਖ ਮੰਤਰੀ ਸਾਹਿਬ ਦਾ ਜਿਹੜਾ Amritsar ਫੇਰੀ ਦਾ ਇਹਨਾਂ ਨੂੰ ਘੇਰਨ ਦਾ ਪ੍ਰੋਗਰਾਮ ਦਿੱਤਾ, ਉਦੋਂ ਇਹ ਡੀਸੀ ਸਾਹਿਬ ਨੇ ਸਾਡੇ ਤੱਕ ਪਹੁੰਚ ਕਰਕੇ ਤੇ ਸਾਨੂੰ ਮੀਟਿੰਗ ਦਵਾਈ। ਪਰ ਅੱਜ ਸਾਡੇ ਸਾਥੀ ਉੱਥੇ ਚੰਡੀਗੜ੍ਹ ਵਿਧਾਨ ਸਭਾ ਦਾ ਘਿਰਾਓ ਕਰਨ ਲਈ ਪਹੁੰਚੇ ਹੋਏ ਨੇ, ਪਰ ਮੀਟਿੰਗ ਜਿਹੜੀ ਆ ਕਿ ਮੁੱਖ ਮੰਤਰੀ ਸਾਹਿਬ ਨਾਲ ਅਜੇ ਤੱਕ ਸਾਡੀ ਨਹੀਂ ਹੋਈ ਜੀ।
ਰਿਪੀਟ ਕਰਾਂ ਸਰ? ਮੈਂ ਰਜਵੰਤ ਕੌਰ, ਕੰਪਿਊਟਰ ਟੀਚਰ ਹਾਂ Amritsar ਡਿਸਟ੍ਰਿਕਟ 'ਚ। ਸਾਡਾ ਇੱਥੇ DC daftar ਜਿਹੜਾ ਉਹ ਧਰਨਾ ਲੱਗਾ ਹੋਇਆ ਆ।
ਅੱਜ ਸਾਡੀ ਜਿਹੜੀ ਭੁੱਖ ਹੜਤਾਲ ਆ ਉਹ ਪੰਜਵੇਂ ਦਿਨ ਵਿੱਚ ਸ਼ਾਮਿਲ ਹੋ ਗਈ ਆ, ਪਰ ਅੱਜ ਤੱਕ ਸਾਡੇ ਕੋਲੋਂ ਕੋਈ ਵੀ ਅਧਿਕਾਰੀ ਈਵਨ ਮੰਗ ਪੱਤਰ ਲੈਣ ਵੀ ਨਹੀਂ ਆਇਆ। ਤੇ ਇਹ ਜਿਹੜਾ ਭੁੱਖ ਹੜਤਾਲ ਤੇ ਜਿਹੜਾ ਇਹ ਧਰਨਾ ਆ, ਅਸੀਂ ਇਹ ਇਸ ਕਰਕੇ ਲਗਾਇਆ ਹੋਇਆ ਕਿ ਅਸੀਂ ਕੰਪਿਊਟਰ ਟੀਚਰ ਆ ਔਰ ਸਾਡੀ ਜੋਬ ਰੈਗੂਲਰ ਆ, ਪਰ ਸਾਡੇ ਤੇ ਇਹਨਾਂ ਨੇ ਪੇ ਕਮਿਸ਼ਨ ਨਹੀਂ ਲਾਇਆ ਸਰਕਾਰ ਨੇ ਇਸ ਵਾਰੀ। ਜਦ ਵੀ ਸਾਡਾ ਮਤਲਬ ਜਿਹੜਾ ਪੇ ਕਮਿਸ਼ਨ ਆ ਉਹ ਸਾਡਾ ਰਾਈਟ ਆ, ਸਾਡੇ ਨੋਟੀਫਿਕੇਸ਼ਨ ਵਿੱਚ ਲਿਖਿਆ ਹੋਇਆ ਹੈ ਕਿ ਸਾਡੇ ਤੇ C S R rules, pay commission ਸਾਰਾ ਕੁਝ ਲਾਗੂ ਹੋਊਗਾ, ਪਰ ਇਹ ਮਤਲਬ ਸਾਨੂੰ ਇਹ ਕਹਿ ਕੇ ਨਕਾਰ ਦਿੰਦੇ ਹਮੇਸ਼ਾ ਕਿ ਤੁਸੀਂ ਸੁਸਾਇਟੀ ਦੇ ਮੈਂਬਰ ਹੋ, ਜਦ ਕਿ ਸੁਸਾਇਟੀ ਵਿੱਚ ਅਸੀਂ ਰੈਗੂਲਰ ਜਿਹੜੇ ਮੁਲਾਜ਼ਮ ਆ ਤੇ ਸਾਡੇ ਤੇ ਪੇ ਕਮਿਸ਼ਨ ਇਹਨਾਂ ਨੇ ਲਾਗੂ ਨਹੀਂ ਕੀਤਾ। ਅਸੀਂ ਪੇ ਕਮਿਸ਼ਨ ਨਾ ਲਾਗੂ ਕਰਨ ਦੇ ਰੋਸ ਵਿੱਚ ਇੱਥੇ ਭੁੱਖ ਹੜਤਾਲ ਤੇ ਪੰਜ ਦਿਨ ਤੋਂ ਬੈਠੇ ਹੋਏ ਆ। ਸਰਕਾਰ ਨਾਲ ਸਾਡੀਆਂ ਤਕਰੀਬਨ ਪੰਜਾਹ ਤੋਂ ਵੱਧ ਮੀਟਿੰਗਸ ਹੋ ਗਈਆਂ, ਸਿੱਖਿਆ ਮੰਤਰੀ ਸਾਹਿਬ ਨਾਲ, ਵਿੱਤ ਮੰਤਰੀ ਸਾਹਿਬ ਨਾਲ, ਪਰ ਹਮੇਸ਼ਾ ਸਾਨੂੰ ਮਤਲਬ ਇਹ ਕਹਿ ਦਿੱਤਾ ਜਾਂਦਾ ਕਿ ਤੁਹਾਡਾ ਅਸੀਂ ਸੋਚ ਰਹੇ ਹਾਂ, ਤੁਹਾਡਾ ਅਸੀਂ ਕਰ ਰਹੇ ਹਾਂ, ਅਗਲੀ ਮੀਟਿੰਗ ਤੱਕ ਤੁਹਾਡਾ ਜਿਹੜਾ ਹੱਲ ਹੋ ਜਾਊਗਾ, ਤੁਹਾਡੇ ਤੇ ਪੇ ਕਮਿਸ਼ਨ ਲਾਗੂ ਕਰ ਦਾਂਗੇ। ਪਰ ਮਤਲਬ ਦੋ ਸਾਲ ਹੋ ਗਏ ਵੇਖ ਲਓ ਸਰਕਾਰ ਨੂੰ ਵੀ, ਤੇ ਅੱਜ ਤੱਕ ਇਹ ਸਰਕਾਰ ਨੇ ਸਾਡੀ ਜਿਹੜੀ ਗੱਲ ਆ ਉਹ ਪੂਰੀ ਨਹੀਂ ਕੀਤੀ। ਨਹੀਂ ਸਰ, ਪੰਜ ਦਿਨਾਂ 'ਚ ਸਾਡੇ ਕੋਲੋਂ ਮਤਲਬ ਕੋਈ ਨਹੀਂ ਪਹੁੰਚਿਆ, ਈਵਨ ਇੱਥੋਂ ਡੀਸੀ ਸਾਹਿਬ ਵੀ ਨਹੀਂ ਸਾਡੇ ਕੋਲ ਮੰਗ ਪੱਤਰ ਲੈਣ ਆਏ। ਇਸੇ ਕਰਕੇ ਅਸੀਂ ਹੁਣ ਇਹ ਸੋਚਿਆ ਕਿ ਸਾਡੀ ਇਹ ਦਸ ਤਰੀਕ ਤੱਕ ਜਿਹੜੀ ਭੁੱਖ ਹੜਤਾਲ ਉਹ ਚੱਲੂਗੀ। ਅਗਰ ਸਾਡਾ ਨਹੀਂ ਇਹ ਮੰਨਦੇ ਗੱਲ ਤੇ ਫਿਰ ਇਹ ਜਿਹੜੀ ਭੁੱਖ ਹੜਤਾਲ ਹੈ, ਸਾਡੇ ਉਹ ਸਾਥੀ ਦਾ ਕਹਿਣਾ ਹੈ ਜਿਹੜਾ ਭੁੱਖ ਹੜਤਾਲ ਤੇ ਬੈਠੇ ਵਿਕਾਸ ਜੀ, ਕਿ ਮੈਂ ਇਹ ਭੁੱਖ ਹੜਤਾਲ ਜਿਹੜੀ ਆ ਉਹ ਮਰਨ ਵਰਤਨ ਵਿੱਚ ਕਨਵਰਟ ਕਰੂੰਗਾ। ਫਿਰ ਇਹ ਉਦੋਂ ਤੱਕ ਚੱਲੂਗੀ ਜਦ ਤੱਕ ਸਾਡਾ ਨੋਟੀਫਿਕੇਸ਼ਨ ਸਾਡੇ ਤੇ ਲਾਗੂ ਨਹੀਂ ਹੋ ਜਾਂਦਾ।